ਜੈ ਮਾਤਾ ਦੀ ਦੋਸਤੋ, 50,000 ਆਪਣੇ ਫੋਲੋਅਰਸ ਪੂਰੇ ਹੋ ਗਏ ਨੇ ਫੇਸਬੁੱਕ ਦੇ ਉੱਤੇ ਔਰ ਨੈਕਸਟ ਟਾਰਗੇਟ ਹੋਊਗਾ 1 ਲੱਖ ਦਾ। ਤੁਹਾਡੇ ਸਦਕਾ, ਤੁਸੀਂ ਹੀ ਕਰਨਾ ਹੈ। ਲੋ ਜੀ, ਆਪਾਂ ਕਿਹਾ ਸੀ ਕੇਕ ਕੱਟਣਾ। ਤੁਹਾਡੇ ਨਾਲ ਸ਼ੇਅਰ ਆਈ ਬਿਲਕੁਲ। ਲੈ ਵੀ ਪੁੱਤਰਾ, ਕਰਾ ਚਾਚਾ।
ਮੁਬਾਰਕਾਂ ਜੀ।
ਇਹ ਜੋ 50,000 ਫੋਲੋਵਰ ਹੋਏ ਨੇ, ਇਹ ਤੁਸੀਂ ਹੋ ਜੀ, ਆਰਗੈਨਿਕ ਨੇ, ਬਿਲਕੁਲ ਫੇਕ ਨਹੀਂ ਅਸੀਂ ਵਧਾਏ ਹੋਏ। ਮੈਨੂੰ ਜਿਹੜਾ ਦੇਖ ਰਿਹਾ, 50,000 ਬੰਦਾ ਦੇਖ ਰਿਹਾ, ਇਹ ਨਹੀਂ ਹੈਗਾ ਕਿ 50,000 ਦੇ ਵਿੱਚੋਂ 1000 ਬੰਦਾ ਦੇਖ ਰਿਹਾ, 2000 ਬੰਦਾ ਦੇਖ ਰਿਹਾ ਜਾਂ 5000 ਦੇਖ ਰਿਹਾ। 50 ਦਾ 50,000 ਬੰਦਾ ਬਿਲਕੁਲ ਓਰੀਜਨਲ ਆਰਗੈਨਿਕ। ਮੈਂ ਤੁਹਾਡਾ ਰਿਣ ਨਹੀਂ ਦੇ ਸਕਦਾ। ਬਹੁਤ thank you ਆ ਜੀ ਤੁਹਾਡਾ ਬਹੁਤ ਜ਼ਿਆਦਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਆਪਾਂ ਜਲਦੀ ਇਹਨੂੰ ਲੱਖ ਤੱਕ ਪਹੁੰਚਾ ਸਕੀਏ ਔਰ ਚੰਗੀਆਂ ਚੰਗੀਆਂ ਵੀਡੀਓ ਤੁਹਾਡੇ ਲਈ ਪਾ ਸਕੀਏ, ਚੰਗੀ ਚੰਗੀ ਜਾਣਕਾਰੀ ਪਾ ਸਕੀਏ। ਤੁਸੀਂ ਦੇਖਿਆ ਹੋਊਗਾ, ਕਦੇ ਵੀ ਮੇਰੀ ਵੀਡੀਓ ਦੇ ਵਿੱਚ ਕਦੇ ਕਿਸੇ ਦੁਕਾਨਦਾਰ ਦੇ ਵਿਰੁੱਧ ਨਹੀਂ ਕੋਈ ਗੱਲ ਬੋਲੀ ਜਾਂਦੀ, ਕੋਈ ਪੋਲਿਟਿਕਸ ਦੇ ਵਿਰੁੱਧ ਨਹੀਂ ਬੋਲੀ ਜਾਂਦੀ, ਕੋਈ ਵੀ ਐਸੀ ਗੱਲ ਨਹੀਂ ਬੋਲੀ ਜਾਂਦੀ ਜਿਹਦੇ ਕਿਸੇ ਨੂੰ ਦਿਲ ਨੂੰ ਠੇਸ ਪਹੁੰਚੇ। ਕੋਈ ਵੀ ਐਸੀ ਗੱਲ ਕਰਕੇ ਮੈਂ ਕੋਈ ਵਿਊ ਨਹੀਂ ਲੈਂਦਾ, ਕੋਈ ਵਿਊ ਮੇਰੇ ਵੱਧਦੇ ਨਹੀਂ ਉਹਦੇ ਕਰਕੇ, ਕੋਈ ਮੇਰੇ ਦਿਮਾਗ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਿਲਕੁਲ ਸਾਫ਼ ਸੁਥਰੀਆਂ ਆਪਣੇ ਕੰਮ ਦੇ ਮੁਤੱਲਕ ਵੀਡੀਓ ਪਾਉਂਦੇ ਆ, ਕੰਮ ਨੂੰ ਦੇਖ ਕੇ ਵੀਡੀਓ ਪਾਉਂਦੇ ਆ, ਸਿਰਫ ਕੰਮ ਨੂੰ ਦੇਖ ਕੇ, ਆਪਣੇ ਕੰਮ ਦੇ ਪ੍ਰਤੀ ਨਿਸ਼ਠਾ ਰੱਖ ਕੇ ਪੂਰੀ ਇਮਾਨਦਾਰੀ ਦੇ ਨਾਲ ਅਸੀਂ ਵੀਡੀਓ ਪਾਈ ਦੀਆਂ ਨੇ ਔਰ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਂਦੀਆਂ ਨੇ। ਇਹਦੇ ਲਈ ਮੈਂ ਤੁਹਾਡਾ ਦਿਲੋਂ ਧੰਨਵਾਦ ਹਾਂ। ਜੈ ਮਾਤਾ ਦੀ ਜੀ, ਜੈ।